ਮੈਂ ਕਿੱਥੇ ਜਾਵਾਂ?
ਬਾਹਰ ਕਿੱਦਾਂ ਦੀ ਛਾਂ ਵਾ ਤੇਰੇ ਅੱਖਾਂ ਥੱਲੇ, ਉੱਥੇ ਕੀ ਵਾਹ ਤੇ ਬਹਿ ਜਾ ਕੇ।
ਸਾਰੇ ਜਾਣੇ ਉੱਥੇ ਬਹੋ ਫਿਰ।
ਹਾਂ, ਜਿਹੜੀ ਕੈਂਚੀ ਵਾਂਗੂ ਤੇਰੀ ਜ਼ੁਬਾਨ ਚੱਲਦੀ ਹੈ ਨਾ, ਇਹਨੂੰ ਅੰਦਰ ਰੱਖ। ਮਾਰ ਕੇ ਇੱਕ ਥੱਪੜ ਤੇ ਮੰਜੀ ਦੇ ਥੱਲੇ ਸੁੱਟੂੰਗੀ। ਲੱਗੀ ਮੂੰਹ ਖੋਲਣ ਬਹੁਤਾ, ਪਿੱਛੇ ਪੱਖੇ ਥੱਲੇ ਬਹਿੰਦੀ ਆਈ ਤੂੰ। ਪਤਾ ਹੈਗਾ ਨਾ ਕਿਹੜੇ ਹਾਲਾਤਾਂ ਵਿੱਚ ਆਈ ਤੇ ਕਿੱਦਾਂ ਰਹਿਣ ਡਈ ਆ, ਤੇ ਆਪਣੀ ਔਕਾਤ ਦੇ ਵਿੱਚ ਰਹਿ। ਸ਼ੁਕਰ ਨਹੀਂ ਕਰਦੀ ਇੱਥੇ ਰਹਿਣ ਨੂੰ ਤੇ ਪੜ੍ਹਾ ਲਿਖਾ ਦਿੱਤਾ ਤੇ ਸਾਰਾ ਕੁਝ ਖਾਣ ਪੀਣ ਨੂੰ ਮਿਲਦਾ, ਬਰਾਬਰੀਆਂ ਕਰਦੀ ਫਿਰਦੀ ਆ। ਮੇਰੀ ਬਰਾਬਰੀ ਕਰੇਂਗੀ ਤੂੰ? ਮਾਲਕ ਨਾ ਕਰਦੀ, ਅਸੀਂ ਜਿੱਦਾਂ ਮਰਜ਼ੀ ਰਹੀਏ। ਹਾਂ, ਅਸੀਂ ਸਾਰੇ ਬਾਹਰ ਬਹੋ ਜਾ ਕੇ। ਨਾਲੇ ਮੇਰੀ ਗੱਲ ਸੁਣ ਲਾ, ਹਾਂ ਜਿਹੜੇ ਡੇਲੇ ਜੇ ਕਰਦੀ ਆ ਨਾ, ਅੱਖਾਂ ਥੱਲੇ ਕਰ ਲਾ। ਉਹਦੇ ਵਾਰੀ ਕੱਢੀ ਜਿਹਨੇ ਤੈਨੂੰ ਸਿਰ ਤੇ ਚੜਾਇਆ ਵਾ। ਮੈਂ ਨਹੀਂ ਤੇਰੇ ਵਰਗੀ ਨੂੰ ਕੋਈ ਜਾਣਦੀ। ਇੱਥੇ ਆਈ ਆ ਨਾ, ਆਪਣੀ ਲੋੜ ਨੂੰ ਆਈ ਆ, ਸਾਡੀ ਲੋੜ ਨੂੰ ਨਹੀਂ ਆਈ। ਤੇ ਉਹ ਚੀਜ਼ ਨੂੰ ਹਮੇਸ਼ਾ ਆਪਣੇ ਦਿਮਾਗ 'ਚ ਬਿਠਾਲ ਕੇ ਰੱਖ। ਲੱਗੀ ਬੋਲਣ ਗਾੜੀ।